ਅਸੀਂ ਗਏ ਸੀ ਜਲੰਧਰ ਜਿਹੜੀ ਪਹਿਲਾਂ ਤਾਂ ਜਾ ਕੇ ਅਸੀਂ ਉਹ ਫੈਮਿਲੀ ਨੂੰ ਮਿਲੇ ਆ ਜਿਹੜੇ 13 ਸਾਲ ਦੀ ਬੱਚੀ ਦਾ ਬਲਾਦਕਾਰ ਤੋਂ ਬਾਅਦ ਉਹਨੂੰ ਮਰਡਰ ਕੀਤਾ ਗਿਆ ਸੀ ਫੈਮਿਲੀ ਦੇ ਨਾਲ ਮਿਲ ਕੇ ਪਹਿਲਾਂ ਤਾਂ ਅਸੀਂ ਉਹਨਾਂ ਦੀ ਸਾਰੀ ਡਿਟੇਲ ਲਈ ਜੋ ਵੀ ਉਹ ਕਹਿਣਾ ਚਾਹਦੇ ਸੀ ਕਿ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਅਸੀਂ ਪਹਿਲਾਂ ਪੁਲਿਸ ਨੂੰ ਬੁਲਾਇਆ ਸੀ ਤੇ ਪੁਲਿਸ ਅੰਦਰ ਜਾ ਕੇ ਸਾਰੀ ਚੈਕਿੰਗ ਕਰਕੇ ਆਈ ਸੀ ਤੇ ਉਹਨਾਂ ਨੇ ਆ ਕੇ ਬਾਹਰ ਆ ਕੇ ਇਹ ਹੀ ਗੱਲ ਕਹੀ ਹੈ ਕਿ ਤੁਹਾਡੀ ਬੇਟੀ ਇੱਥੇ ਹੈ ਨਹੀਂਗੀ ਤੇ ਇਹ ਚਲੋ ਉਹਨਾਂ ਦੀ ਗੱਲ ਮੰਨ ਕੇ ਦੁਬਾਰਾ ਚਲੇ ਗਏ ਪਰ ਉਹਨਾਂ ਨੂੰ ਯਕੀਨ ਇਸ ਕਰਕੇ ਨਹੀਂ ਸੀਗਾ ਕਿ ਸੀਸੀਟੀਵੀ ਕੈਮਰੇ ਚ ਇੱਕ ਅੰਦਰ ਨੇ ਕਿ ਲੜਕੀ ਜਿਹੜੀ ਅੰਦਰ ਗਈ ਹੈ ਪਰ ਬਾਹਰ ਆਉਂਦੀ ਦਿਖਾਈ ਨਹੀਂ ਦਿੱਤੀ ਫਿਰ ਉਹ ਲੇਡੀ ਨੇ ਸਾਰਾ ਮਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਦੁਬਾਰਾ 1.5 ਘੰਟੇ ਬਾਅਦ 2 ਘੰਟੇ ਬਾਅਦ ਫਿਰ ਦੁਬਾਰਾ ਉੱਥੇ ਗਏ ਨੇ ਔਰ ਉਹਨਾਂ ਨੇ ਕਿਹਾ ਸੀ ਆਪ ਚੈਕਿੰਗ ਕਰਨੀ ਅਸੀਂ ਆਪ ਦੇਖਣੀ ਆਂ ਦਰਵਾਜ਼ੇ ਵਗੈਰਾ ਉਹਨਾਂ ਨੇ ਖੁਲਵਾਇਆ ਗੇਟ ਵਗੈਰਾ ਤੋੜ-ਤਾਰ ਕੇ ਖੁਲਵਾਇਆ ਉਹਨਾਂ ਨੇ ਗੇਟ ਔਰ ਜਦੋਂ ਉਹਨਾਂ ਨੇ ਜਾ ਕੇ ਅੰਦਰ ਚੈਕਿੰਗ ਕੀਤੀ ਤਾਂ ਉਹਨਾਂ ਨੇ ਪਹਿਲਾਂ ਕਮਰੇ-ਕਮਰੇ ਦੇਖੇ ਬਾਕੀ ਸਭ ਕੁਝ ਦੇਖਿਆ ਫਿਰ ਜਦੋਂ ਬਾਥਰੂਮ 'ਚ ਗਏ ਨੇ ਤਾਂ ਕੁੜੀ ਦੀ Laash ਉੱਥੇ ਪ ਤੇ ਫੈਮਿਲੀ ਵਾਲਿਆਂ ਦਾ ਇੱਕੋ ਹੀ ਦੋ ਜਿਹੜੇ ਹੈਗੇ ਨੇ ਸਵਾਲ ਸੀਗੇ ਕਿ ਪੁਲਿਸ ਵਾਲਿਆਂ ਨੂੰ ਉਹ ਕੁੜੀ ਦੀ লাশ ਪਹਿਲਾਂ ਕਿਉਂ ਨਹੀਂ ਮਿਲੀ ਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਾਥਰੂਮ ਦੇ ਅੰਦਰ ਉਹ লাশ ਪਈ ਸੀ ਤੇ ਇਸ ਫੈਮਿਲੀ ਨੂੰ ਮਿਲਣ ਤੋਂ ਬਾਅਦ ਸਾਰੀ ਗੱਲਬਾਤ ਕਰਨ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਇਹੀ ਸਵਾਲ ਕੀਤਾ ਕਿ ਜੋ ਫੈਮਿਲੀ ਦਾ ਸਵਾਲ ਸੀਗਾ ਕਿ ਇਹ ਇਸ ਤਰ੍ਹਾਂ ਕ ਇਸ ਤਰੀਕੇ ਨਾਲ ਕਿਉਂ ਹੋਇਆ ਕਿ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ ਅਸੀਂ ਜਿਹੜਾ ਐਸਐਸਆਈ ਸੀ ਉਹਨਾਂ ਨੂੰ ਅਸੀਂ ਸਸਪੈਂਡ ਕਰ ਦਿੱਤਾ ਹੈ ਜੋ ਕਮਿਸ਼ਨ ਦੀ ਤਰਫ ਤੋਂ ਗੱਲ ਮੈਂ ਕਹੀ ਹੈ ਉਹ ਇਹੀ ਕਹੀ ਹੈ ਕਿ ਸਸਪੈਂਡ ਕਰਨਾ ਜਿਹੜਾ ਆ ਉਹ ਕਾਫੀ ਨਹੀਂ ਹੈ ਕਿਉਂਕਿ ਅਗਰ ਅਨਗੈਲੀ ਕੀਤੀ ਗਈ ਹੈ ਕਿ ਪਹਿਲਾਂ ਉੱਥੇ ਜਦੋਂ ਲੜਕੀ ਦੀ লাশ ਨਹੀਂ ਮਿਲੀ ਕਿਹਾ ਤਾਂ ਤੇ ਬਾਅਦ ਚੋਂ ਬੰਦਿਆਂ ਨੂੰ ਕਿਵੇਂ ਮਿਲ ਗਈ ਮੁਹੱਲੇ ਵਾਲਿਆਂ ਨੂੰ ਕਿਵੇਂ ਮਿਲ ਗਈ ਕਿ ਸਸਪੈਂਡ ਨਹੀਂ ਕਰਨਾ ਚਾਹੀਦਾ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਔਰ ਜਿਹੜਾ ਹੈ ਤਾਰਾ ਜਰੂਰ ਲਗਾਨੀ ਚਾਹੀਦੀ ਹੈ 201 ਲਗਾਨੀ ਚਾਹੀਦੀ ਹੈ 102B ਲਗਾਨੀ ਚਾਹੀਦੀ ਹੈ ਕਿ ਅਗਰ ਕੋਈ ਬੰਦਾ ਸਸਪੈਂਡ ਕਰ ਦਿੱਤਾ ਜਿਹੜਾ ਕਿ ਆਪਣੀ ਡਿਊਟੀ ਠੀਕ ਨਹੀਂ ਕੀਤੀ ਤਾਂ ਇਸ ਦੇ ਅੰਦਰ ਦੋ ਚਾਰ ਚੀਜ਼ਾਂ ਸਾਫ਼ ਹੁੰਦੀਆਂ ਨੇ ਜਾਂ ਤਾਂ ਉਹਨਾਂ ਨੇ ਵੀ ਉਹਦੇ ਨਾਲ ਮਿਲ ਕੇ ਉਹਨੂੰ ਉਹਦੇ ਸਬੂਤ ਲਟਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਜਾਂ ਫਿਰ ਉਸ ਨੇ ਆਪਣੀ ਡਿਊਟੀ ਹੀ ਚੰਗੀ ਤਰ੍ਹਾਂ ਨਹੀਂ ਨਿਭਾਈ ਹੈ ਹੁਣ ਇਹ ਦੋਵੇਂ ਐਂਗਲ ਦੇ ਉੱਤੋਂ ਸਾਨੂੰ ਵਿਸ਼ਵਾਸ ਦਿਲਾਇਆ ਕਿ ਕਮਿਸ਼ਨਰ ਸਾਹਿਬ ਨੇ ਕਿ ਅਸੀਂ ਪੂਰੇ ਤਰੀਕੇ ਦੀ ਜਾਂਚ ਕਰਾਂਗੇ ਔਰ ਕਮੇਟੀ ਬਠਾਨਗੇ ਇਸ ਦੀ ਜਾਂਚ ਕਰਨ ਤੋਂ ਬਾਅਦ ਜੇ ਇਹ ਤਾਰਾ ਲਗਾਉਣ ਵਾਲੀ ਬੰਦੀ ਹੈ ਤੇ ਇਹ ਚਾਰ ਤਾਰਾ ਵੀ ਜ਼ਰੂਰ ਲਗਾਈ ਜਾਏਗੀ ਲੇਕਿਨ ਕਮਿਸ਼ਨ ਦੀ ਤਰਫ ਤੋਂ ਮੈਂ ਇਸ ਦੀ ਮੰਗ करूंगी ਕਿ ਇਸ ਐਸਆਈ ਦੇ ਉੱਪਰ ਕੱਲਾ ਸਸਪੈਂਡ ਨਹੀਂ ਇਹਨਾਂ ਦੇ ਉੱਤੇ ਵੀ ਐਫਆਈਆਰ ਹੋਣੀ ਚਾਹੀਦੀ ਅੱਛਾ ਜਿਹੜੀ ਇਹ ਪੋਸਟਮਾਰਟਮ ਰਿਪੋਰਟ ਆਈ ਹੈ ਜੀ ਉਸ ਤੋਂ ਬਾਰੇ ਪਤਾ ਲੱਗ ਗਿਆ ਨਹੀ ਜਦੋਂ ਤੱਕ ਅਸੀਂ ਸੀ ਕੱਲ ਉਥੇ ਉਹ ਤੱਕ ਪੋਸਟਮਾਰਟਮ ਰਿਪੋਰਟ ਨਹੀਂ ਆਈ ਸੀ ਤੇ ਵਿਸਰਾ ਰਿਪੋਰਟ ਟਾਈਮ ਲੱਗਦੀ ਆਉਣ ਦੇ ਲਈ ਤੇ ਇਹਦੀ ਰਿਪੋਰਟ ਆਉਣ ਤੇ ਵੀ ਉਹ ਉਹਦੀ ਵੇਟ ਕਰ ਰਹੇ ਨੇ ਉਸ ਤੋਂ ਬਾਅਦ ਹੀ ਅੱਗੇ ਜਾ ਕੇ ਕੀ ਸਮਝਾ ਦੇਗਾ ਅੱਗੇ ਮਗਰ ਇਹ ਜ਼ਰੂਰ ਹੈ ਕਿ ਅਸੀਂ ਵੀ ਪ੍ਰੋਮਿਸ ਕਰਦੇ ਹਾਂ ਕਿ ਕਮਿਸ਼ਨ ਦੀ ਤਰਫ ਤੋਂ ਵੀ ਤੇ ਪੁਲਿਸ ਦਾ ਜਾਂਚ ਕਰ ਹੀ ਰਹੀ ਹੈ ਕਿ ਅਸੀਂ ਉਸ ਟਾਈਮ ਤੱਕ ਅਸੀਂ ਰੈਸਟ ਨਹੀਂ ਕਰਾਂਗੇ ਜਦੋਂ ਤੱਕ ਇਸ ਨੂੰ ਅਸੀਂ ਅਖੀਰ ਦੇ ਮੁਕਾਬ ਤੱਕ ਨਹੀਂ ਲੈ ਕੇ ਜਾਂਦੇ ਹੋਰ ਵੀ ਗੱਲ ਹੈ ਜੀ ਜਦੋਂ ਸਰਚ ਚੱਲ ਰਹੀ ਸੀਗੀ ਤਾਂ ਉਸ ਸਮੇਂ ਵੀ ਕੋਈ ਮਹਿਨਾ ਕਨਸਟੇਬਲ ਉਹਨਾਂ ਦੇ ਨਾਲ ਨਹੀਂ ਸੀ ਇਹ ਵੀ ਇੱਕ ਗੱਲ ਹੈਗੀ ਜੀ ਕੀ ਦੀ ਗੱਲ ਸੀਗੀ ਨਹੀਂ ਬਿਲਕੁਲ ਠੀਕ ਹੈ ਇਹ ਸਵਾਲ ਅਸੀਂ ਵੀ ਕੀਤਾ ਸੀਗਾ ਕਿ ਜਦੋਂ ਪਤਾ ਲੱਗ ਹੀ ਗਿਆ ਸੀ ਕਿ ਉੱਥੇ লাশ ਕੁੜੀ ਦੀ ਮਿਲੀ ਆ ਤਾਂ ਉੱਥੇ ਮੈਲਾ ਕਾਂਸਟੇਬਲ ਕਿਉਂ ਨਹੀਂ ਪਹੁੰਚੀ ਕਿਉਂਕਿ ਉੱਥੇ ਮੈਲ ਕਾਂਸਟੇਬਲ ਸੀ ਤੇ ਉਹ ਜੋ ਉਹਨਾਂ ਨੇ ਜਵਾਬ ਇਹ ਦਿੱਤਾ ਸੀਗਾ ਕਿ ਉਸ ਟਾਈਮ ਦੇ ਉੱਤੇ ਸਾਡੀ ਫੋਰਸ ਬਾਹਰ ਲੱਗੀ ਹੋਈ ਸੀਗੀ ਉਸ ਟਾਈਮ ਤੇ ਜਦੋਂ ਉਹ ਆ ਗਏ ਨੇ ਮੌਲਾ ਕਾਂਸਟੇਬਲ ਅਵੇਲੇਬਲ ਹੋਇਆ ਸੀ ਉਸ ਟਾਈਮ ਅਸੀਂ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ ਉੱਥੇ ਅੱ ਲਗਾਤਾਰ ਮੜਵੀ ਸਵਾਲ ਨਿਕਲ ਕੇ ਸਾਹਮਣੇ ਆਉਂਦੇ ਔਰ ਪੁਲਿਸ ਵਾਲਾਂ ਦੇ ਖਾਸ ਕਰਕੇ ਸਵਾਲ ਆਉਂਦੇ ਨੇ ਫਿਰ ਚਾਹੇ ਉਹ ਮੁਹਾਲੀ ਹੋਵੇ ਜਲੰਧਰ ਜਾਂ ਕੋਈ ਪੰਜਾਬ ਦੇ ਅਜਿਹੇ ਜ਼ਿਲ੍ਹੇ ਨੇ ਸੋ ਕਮਿਸ਼ਨ ਉਸ ਦੇ ਉੱਤੇ ਕਿਸ ਤਰੀਕੇ ਦੇ ਨਾਲ ਨੋਟਿਸ ਲੈ ਰਿਹਾ ਵੀ ਅੱਗੇ ਤੋਂ ਅਜਿਹੇ ਮਾਮਲੇ ਸਾਹਮਣੇ ਘਟਣ ਜਾਂ ਨਾ ਆਉਣ ਦੇਖੋ ਜੋ ਵੀ ਮਾਮਲਾ ਕਮਿਸ਼ਨ ਦੇ ਧਿਆਨ ਚ ਆਉਂਦਾ ਆ ਤੁਸੀਂ ਦੇਖਿਆ ਵੀ ਹੋਣਾ ਕਿ ਮੈਂ ਬਹੁਤ ਸਖਤੀ ਨਾਲ ਉਸ ਤੇ ਜਿਹੜਾ ਉਸ ਦੇ ਉੱਤੇ ਅਸੀਂ ਐਕਸ਼ਨ ਕਰਵਾਉਣੀ ਹੈ ਚਾਹੇ ਉਹ ਐਸਐਚਓ ਨੂੰ ਸੀਗਾ ਜਿਨ੍ਹਾਂ ਨੂੰ ਅਸੀਂ ਸਸਪੈਂਡ ਕਰਾਇਆ ਐਫਆਈਆਰ ਵੀ ਹੋਈ ਉਹਨਾਂ ਦੇ ਉੱਤੇ ਚਾਹੇ ਕੋਈ ਦੂਸਰਾ ਮਾਮਲਾ ਹੈ ਜਿੱਥੇ ਕਿ ਢਿੱਲ ਵਰਤੀ ਗਈ ਹੈ ਕਿਸੇ ਮਾਮਲੇ ਦੀ ਇਨਕੁਆਰੀ ਦੇ ਲਈ ਕਮਿਸ਼ਨ ਹਮੇਸ਼ਾ ਹੀ ਉਹ ਪੀੜਤਾ ਦੇ ਨਾਲ ਖੜਾ ਹੈ ਔਰ ਨਾਲ ਖੜਾ ਰਵਾਂਗੇ ਜਦ ਤੱਕ ਕਿ ਉਹਦੀ ਸੱਚਾਈ ਨਹੀਂ ਆਂਦੀ ਔਰ ਅਸੀਂ ਕਦੇ ਵੀ ਟੋਲਰੇਟ ਨਹੀਂ ਕਰਦੇ ਕਿ ਪੁਲਿਸ ਦੀ ਕਾਰਵਾਈ ਢਿੱਲੀ ਹੋਣ ਕਰਕੇ ਜਿਹੜਾ ਆ ਇਹ ਕੇਸ ਵੀਕ ਪੈ ਜਾਵੇ ਯਾ ਕਿਸੇ ਵੀ ਤਰੀਕੇ ਨਾਲ ਕਿਸੇ चीज ਨੂੰ ਮਦਦ ਕੀਤੀ ਜਾਵੇ ਪੁਲਿਸ ਆਪਣੇ ਤੌਰ ਤੇ ਨਹੀਂ ਤੁਹਾਨੂੰ ਲੱਗਦਾ ਸਖਤੀ ਬਤਨੀ ਚਾਹੀਦੀ ਜੀ ਨਾਲ ਕਿਉਂਕਿ ਜਿੰਨਾ ਤੱਕ ਮੈਨਾ ਕਮਿਸ਼ਨ ਦਾ ਇੰਟਰਵਿਊ ਨਹੀਂ ਹੁੰਦਾਗਾ ਤਦ ਤੱਕ ਉਹ ਇਸ चीज ਨੂੰ ਬੜਾ ਨੈਗਲੀਜੈਂਸੀ ਦੇ ਨਾਲ ਲੈ ਜੀ ਨਹੀਂ ਨਹੀਂ ਮੈਂ ਬਿਲਕੁਲ ਐਗਰੀ ਕਰਦੀ ਹਾਂ ਪੁਲਿਸ ਨੂੰ ਜ਼ਰੂਰ ਕਰਨਾ ਚਾਹੀਦਾ ਹੈ ਔਰ ਸਖਤੀ ਨਾਲ ਕਰਨਗੇ ਔਰ ਬੀਨੂ ਕਮਿਸ਼ਨਰ ਸਾਹਿਬ ਨੇ ਪੂਰਾ ਵਿਸ਼ਵਾਸ ਦਿਲਾਇਆ ਕਿ ਅਸੀਂ ਪੂਰੀ ਸਖਤੀ ਨਾਲ ਕੰਮ ਕਰਾਂਗੇ ਅਸੀਂ ਇਸ ਤੇ ਢਿੱਲ ਤੇ ਨਹੀਂ ਵਰਟਾਂਗੇ ਕਿਉਂਕਿ ਹੁੰਦਾ ਕੀ ਹੈ ਕਿ ਅਗਰ ਇੱਕ ਅੱਧਾ ਬੰਦਾ ਇੱਕ ਅੱਧਾ ਪੁਲਿਸ ਮੁਲਾਜ਼ਮ ਅਗਰ ਟਿਲ ਕਰਦਾ ਵੀ ਆ ਜਾਂ ਕੋਈ ناکامی ਹੋਰ ਕਿਸਮ ਦੀ ਉਹਦੀ ਸਾਹਮਣੇ ਆਂਦੀ ਹੈ ਤੇ ਸਾਰੀ ਵਰਦੀ ਦੇ ਉੱਤੇ ਦਾਗ ਲੱਗਦਾ ਆ ਜੋ ਅਫੀਸਰ ਇਸ ਸਮੇਂ ਮਿਹਨਤ ਕਰ ਰਹੇ ਨੇ ਜੋ ਅਫੀਸਰ ਅੱਗੇ ਜਾ ਕੇ ਕੰਮ ਠੀਕ ਕਰਨਾ ਚਾਹੁੰਦੇ ਨੇ ਉਹਨਾਂ ਦੀ ਵੀ ਵਰਦੀ ਦਾਗਦਾਰ ਹੁੰਦੀ ਹੈ ਤੇ ਉਹਨਾਂ ਨੇ ਕਿਹਾ ਕਿ ਅਗਰ ਇਹ ਦੇ ਉੱਤੇ ਕੋਈ ਵੀ ناکامی ਜਾਂ ਕੁਝ ਵੀ ਪਾਇਆ ਗਿਆ ਅਸੀਂ ਇਸ ਚੀਜ਼ ਨੂੰ ਨਹੀਂ ਬਖਸ਼ਾਂਗੇ ਕਿਉਂਕਿ ਅਸੀਂ ਪੂਰੀ ਫੋਰਸ ਨੂੰ ਨਹੀਂ ਗੰਦਾ ਕਰ ਸਕਦੇ ਇੱਕ ਦੋ ਮੁਲਾਜ਼ਮ ਦੇ ਕਰਕੇ ਪਰ ਇਹਦੇ ਵਿੱਚ ਇੱਕ ਚੀਜ਼ ਦੇਖੀ ਗਈ ਕਿ ਪੁਲਿਸ ਮੁਲਾਜ਼ਮ ਆਫਟ ਕਰਦੇ ਵਿੱਚ ਜਾਂਦੇ ਨਹੀਂ ਤੇ ਉੱਥੇ ਇੱਕ ਦੋ ਬੈਡ ਚੁੱਕ ਕੇ ਦਿਖਾਉਂਦੇ ਨੇ ਪਰ ਉੱਥੇ ਬੱਚੀ ਨਹੀਂ ਮਿਲਦੀ ਬਾਅਦ ਦੇ ਵਿੱਚ ਲੋਗ ਲੱਭਦੇ ਨੇ ਉਸੇ ਕਰਕੇ ਬਾਥਰੂਮ ਦੇ ਉਹਨਾਂ ਤੋਂ ਉੱਤੇ ਕੀ ਐਕਸ਼ਨ ਕੀਤਾ ਗਿਆ ਜਿਹੜੇ ਉੱਤੇ ਪੁਲਿਸ ਵਾਲੇ ਬਿਲਕੁਲ ਠੀਕ ਬਿਲਕੁਲ ਠੀਕ ਕਿਉਂਕਿ ਜਦੋਂ ਉਹਨਾਂ ਨੇ ਅੰਦਰ ਕੇਦੇ ਇੱਕ ਦੋ ਫੈਮਿਲੀ ਮੈਂਬਰ ਨੂੰ ਵੀ ਦਿਖਾਇਆ ਉਹਨਾਂ ਨੇ ਬੈਡ ਖੋਲ ਕੇ ਵੀ ਦਿਖਾਇਆ ਕਿਚਨ ਵੀ ਦਿਖਾਇਆ ਡਰਾਇੰਗ ਰੂਮ ਵੀ ਦਿਖਾਇਆ ਪਰ ਜਿਹੜਾ ਬਾਥਰੂਮ ਹੈ ਜਿਹੜਾ ਬਾਹਰ ਦੀ ਤਰਫ ਹੈਗਾ ਸੀਗਾ ਉੱਥੇ ਜ ਮੁਹੱਲੇ ਵਾਲਿਆਂ ਨੇ ਲੱਭੀ ਐ ਉੱਥੇ ਪੁਲਿਸ ਨੇ ਦੇਖਿਆ ਹੀ ਨਹੀਂ ਸੀਗਾ ਅਕੋਰਡਿੰਗ ਟੂ ਥੈਮ ਕਿ ਅਸੀਂ ਦੇਖਿਆ ਨਹੀਂ ਸੀਗਾ ਇਹ ਜ਼ਰੂਰ ਅੰਗਿਆਲੀ ਹੋਈ ਐ ਔਰ ਇਹ ਸੰਗਿਆਲੀ ਦਾ ਜਿਹੜਾ ਖਮਾਜ਼ਾ ਕਿਉਂਕਿ ਹੋ ਸਕਦਾ ਉਸ ਟਾਈਮ ਦੇ ਉੱਤੇ ਅਗਰ ਪਹਿਲਾਂ ਹੀ ਮਿਲ ਜਾਂਦੀ ਸ਼ਾਇਦ ਜੇ ਲੜਕੀ ਚ ਸਾਹ ਚੱਲ ਰਹੇ ਹੁੰਦੇ ਤਾਂ ਉਹ ਬਚ ਵੀ ਸਕਦੀ ਸੀ ਲੇਕਿਨ ਕਿਉਂਕਿ ਇਹ ਅੰਗਿਆਲੀ ਜ਼ਰੂਰ ਹੋਈ ਐ ਔਰ ਇਸੇ ਕਾਰਨ ਉਹਨੂੰ ਸਸਪੈਂਡ ਵੀ ਕੀਤਾ ਗਿਆ ਮਗਰ ਅਸੀਂ ਕਮਿਸ਼ਨ ਦੀ ਤਰਫੋਂ ਡਿਮਾਂਡ ਕਰਦੇ ਹਾਂ ਕਿ ਇਕੱਲਾ ਸਸਪੈਂਡ ਕਰਨਾ ਜ਼ਰੂਰੀ ਨਹੀਂ ਐ ਇਦੇ ਉੱਤੇ ਐਫਆਈਆਰ ਹੋਣੀ ਚਾਹੀਦੀ। ਪਰ ਕਮਿਸ਼ਨ ਜਿਹੜੀ ਹੈ ਜ਼ਿਲ੍ਹਾ ਜ਼ਿਲ੍ਹਾ ਲੈਵਲ ਦੇ ਉੱਪਰ ਹਰ ਇੱਕ ਵਾਰ ਕਾਰਵਾਈ ਦੀ ਰਿਪੋਰਟ ਮੰਗਦੀ ਹੈ ਤੇ ਰਿਪੋਰਟ ਤਲਬ ਕਰਦੀ ਹੈ। ਡੀਜੀਪੀ ਦੇ ਨਾਲ ਕਿਉਂ ਨਹੀਂ ਇਸ ਮਾਮਲੇ ਦੇ ਉੱਤੇ ਗੱਲਬਾਤ ਹੁੰਦੀ ਜਾਂ ਕੋਈ ਮੀਟਿੰਗ ਹੁੰਦੀ ਵੀ ਉਹ ਹੇਠਲੇ ਅਧਿਕਾਰੀਆਂ ਨੂੰ ਇਸ ਬਾਬਤ ਸੰਭਾਲ ਜੀਜੀਪੀ ਸਾਹਿਬ ਦੇ ਨਾਲ ਮੇਰੀ 2-3 ਵਾਰੀ ਮੀਟਿੰਗ ਹੋ ਚੁੱਕੀ ਹੈ। 2-3 ਵਾਰੀ ਮੀਟਿੰਗ ਹੋ ਚੁੱਕੀ ਹੈ ਇਹਦੇ ਉੱਤੇ। ਔਰ ਉਹਨਾਂ ਨੇ ਵੀ ਇਹੀ ਗੱਲ ਕਿਹਾ ਜੋ ਵੀ ਕਦੇ ਵੀ ਸਾਨੂੰ ਕੇਸ 'ਤੇ ਧਿਆਨ ਜਾਂਦਾ ਕਿ ਇੱਥੇ ਪੁਲਿਸ ਦੀ ਨਾਕਾਮੀ ਹੈ। ਯਾ ਇਹ ਤੇ ਪੁਲਿਸ ਨੇ ਠੀਕਰਾ ਕੰਮ ਨਹੀਂ ਕੀਤਾ ਹੈ ਉਹਦੀ ਪੂਰੀ ਅਸਿਕ ਰਿਪੋਰਟ ਬਣਾਉਣੀ ਆ ਕੇਸ ਪੂਰਾ ਲੈ ਕੇ ਨਾਲ ਉਹਦੀ ਰਿਪੋਰਟ ਲਗਾ ਕੇ ਆਪਣੀ ਰეკਮੈਂਡੇਸ਼ਨਸ ਲਗਾ ਕੇ ਡੀਜੀਪੀ ਸਾਹਿਬ ਨਾਲ ਮਿਲਿਆ ਵੀ ਜਾਂਦਾ ਔਰ ਇਹਦੇ ਉੱਤੇ ਡੀਜੀਪੀ ਸਾਹਿਬ ਨੇ ਬਹੁਤ ਸਖਤ ਐਕਸ਼ਨ ਵੀ ਕੀਤਾ ਮੈਂ ਮਨੁੱਖੀ ਇਨਸਾਨੀ ਦੇ ਤੌਰ ਤੇ ਗੱਲ ਕਰੀ ਬੱਚਿਆਂ ਤੇ ਘਰੇ ਇਦਾਂ ਦੀਆਂ ਘਨੌਣੀਆਂ ਹਰਕਤਾਂ ਹੋ ਰਹੀਆਂ ਨੇ ਤੁਸੀਂ ਇਹਦੇ ਪਿੱਛੇ ਲਾਈਫ ਸਟਾਈਲ ਨੂੰ ਮੰਨਦੇ ਹੋ ਜਾਂ ਇੰਟਰਨੈਟ ਦਾ ਕੁਝ ਹੈਗਾ ਜਾਂ ਲੋਕਾਂ ਦੇ ਵਿੱਚ ਆਪਸੇ ਵਿੱਚ ਪਿਆਰ ਪੈਚਾਰਾਂਗੇ ਕਿ ਕੀ ਕਾਢੀ ਕੀ ਦੇਖੋ ਐਦਾ ਹੈ ਕਿ ਮੈਂ ਇਹ ਗੱਲ ਕਹਿ ਸਕਦਾ ਹਾਂ ਜਿੱਦਾਂ ਆਪਾਂ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ ਪ੍ਰੋਗਰਾਮ ਆਪਾਂ ਚਲਾਉਣਾ ਹੈ ਸੇਫ ਲੱਗਦੇ ਆ ਬੱਚਿਆਂ ਨੂੰ ਇਹਦੇ ਲਈ ਬੇਟੀ ਪੜਾਓ ਉਹਨਾਂ ਨੂੰ ਸਸ਼ਕਤ ਬਣਾਓ ਉਹ ਤਾਂ ਅਸੀਂ ਬਹੁਤ ਕਾਰਵਾਈ ਕਰਦੇ ਵੀ ਆਂ ਸਰਕਾਰ ਕਰ ਵੀ ਰਹੀ ਹੈ ਬੱਚਿਆਂ ਦੇ ਬੇਟੀਆਂ ਨੂੰ ਉੱਪਰ ਲਿਜਾਣ ਦੇ ਲਈ ਚਾਹੇ ਪੜ੍ਹਾਈ ਦੀ ਸਹੂਲਤ ਹੋਵੇ ਸਪੋਰਟਸ ਦੀ ਸਹੂਲਤ ਹੋਵੇ ਹਰ ਚੀਜ਼ ਦੀ ਸਹੂਲਤ ਦਿੱਤੀ ਗਈ ਹੈ ਲੇਕਿਨ ਜਦੋਂ ਸੇਫਟੀ ਦੀ ਗੱਲ ਆਉਂਦੀ ਹੈ ਅਸੀਂ ਪੁਲਿਸ ਫੋਰਸ ਲਗਿਆ ਆਦਰਵਾਇਜ਼ ਜਿੱਥੇ ਜਿੰਨਾ ਹੋ ਸਕਦਾ ਬੇਟੀਆਂ ਨੂੰ ਸਖਸ਼ਿਤ ਰੱਖਦੇ ਆ ਲੇਕਿਨ ਉਹਨਾਂ ਚੀਜ਼ਾਂ ਨੂੰ ਕੀ ਕਰੀਏ ਅਗਰ ਘਰ ਦੇ ਅੰਦਰ ਹੀ ਸ਼ੈਤਾਨ ਬੈਠੇ ਨੇ ਤੁਸੀਂ ਇੱਕ ਮਖੌਟਾ ਪਾ ਲੈਣ ਨੂੰ ਆਪਣਾ ਦੁਨੀਆ ਨੂੰ ਦਿਖਾਉਣ ਦੇ ਲਈ ਕਿ ਅਸੀਂ ਬਹੁਤ ਇੱਕ ਅੱਛੇ ਬੰਦੇ ਆ ਅਸੀਂ ਅੱਛੇ ਨਾਗਰਿਕ ਹੈਗੇ ਲੇਕਿਨ ਉਸ ਮਖੌਟੇ ਦੇ ਪਿੱਛੇ ਕਿੱਡਾ ਵੱਡਾ ਸ਼ੈਤਾਨ ਸਾਡੇ ਘਰ ਦੇ ਅੰਦਰ ਹੀ ਬੈਠਾ ਆ ਉਸ ਚੀਜ਼ ਨੂੰ ਕੌਣ ਠੀਕ ਕਰੇਗਾ ਉਹਨੂੰ ਸਿਰਫ ਅਸੀਂ ਆਪ ਠੀਕ ਕਰ ਸਕਦੇ ਹਾਂ ਸਮਾਰਟ ਦੇ ਤੌਰ ਦੇ ਉੱਤੇ ਬੱਚਿਆਂ ਨੂੰ ਸੀ ਸਮਝਾਉਂਦੇ ਆ ਕਿ ਇੱਥੇ ਜਾਣਾ ਇਕੱਲੇ ਨਹੀਂ ਜਾਣਾ ਜਾਂ ਜਿਸ ਤਰ੍ਹਾਂ ਵੀ ਹੈ ਇਹ ਸਮਾਜ ਜਿਹੜੀ ਸਟਾਰ ਜਣਾ ਇਹ ਬਹੁਤ ਜ਼ਿਆਦਾ ਗਿਰਦਾ ਜਾਂਦਾ ਹੈ ਇਹਦੇ ਲਈ ਸਾਨੂੰ ਮੋਰਲ ਵੈਲਿਊਜ਼ ਆਪਣੇ ਉੱਚੇ ਚੱਕਣੇ ਪੈਣੇ ਨੇ ਹਰ ਇੱਕ ਜਗ੍ਹਾ ਦੇ ਹਰ ਘਰ ਦੇ ਅੰਦਰ ਪੁਲਿਸ ਨਹੀਂ ਖੜੀ ਹੋ ਸਕਦੀ ਮੈਮ ਇੱਕ ਚੀਜ਼ ਹੋਰ ਦੇਖੀ ਗਈ ਹਰਿਆਣਾ ਦੇ ਵਿੱਚ ਵੀ ਕੁਝ ਅਜੀਬੇ ਕੇਸਸ ਆਏ ਨੇ ਤੇ ਉਹਦੇ ਵਿੱਚ ਜਿਹੜੇ ਹਰਿਆਣਾ ਦੇ ਵਿਮਨ ਕਮਿਸ਼ਨ ਦੇ ਚੇਅਰਪਰਸਨ ਨੇ ਰੇਨੂ ਮਾਟਿਆ ਹੋਰਾਂ ਦੇ ਵੱਲੋਂ ਇੱਕ ਡਿਸੀਜਨ ਦਿੱਤਾ ਗਿਆ ਕਿ ਜਿਮ ਦੇ ਵਿੱਚ ਮਹਿਲਾ ਟ੍ਰੇਨਰ ਹੋਣਗੇ ਤੇ ਬਸਾਂ ਦੇ ਵਿੱਚ ਮਹਿਲਾ ਚਾਲਕ ਜਿਹੜੇ ਹੋਣਗੇ ਖਾਸ ਤੌਰ ਤੇ ਜਿਹੜੀ ਫੀਮੇਲ ਕਾਲਜਿਸ ਹੈਗੇ ਨੇ ਕਿ ਅਜਿਹਾ ਕੋਈ ਪ੍ਰੋਗਰਾਮ ਪੰਜਾਬ ਦੇ ਵਿੱਚ ਕਰਨ ਦਾ ਵੀ ਹੈਗਾ ਇਹ ਬੜਾ ਅੱਛਾ ਹੈ ਬਹੁਤ ਅੱਛੀ ਚੀਜ਼ ਹੈ ਕਿ ਐਦਾ ਹੋਣਾ ਚਾਹੀਦਾ ਔਰ ਹੋ ਵੀ ਰਿਹਾ ਹੈ ਲੇਕਿਨ ਇਹ ਜਿਹੜੇ ਕੇਸ ਉਹ ਤੇ ਘਰ ਦੇ ਅੰਦਰ ਹੋਏ ਨੇ ਸਾਰੇ ਕਮਿਸ਼ਨ ਦੇ ਅੰਦਰ ਜਿਹੜੇ ਨੇ ਮੈਨੂੰ بڑے ਕੇਸਸ ਆਉਂਦੇ ਨੇ ਜਿੱਤੇ ਕਿ ਫਾਦਰ ਨੇ ਆਪਣੀ ਹੀ ਬੇਟੀ ਨੂੰ ਵਾਇਲਟ ਕੀਤਾ ਆ ਉੱਥੇ ਕੀ ਕਰਾਂਗੇ ਘਰ ਦੇ ਅੰਦਰ ਇੱਕ ਗਵਾਂਡੀ ਨੇ ਤੁਹਾਡੀ ਛੋਟੀ ਬੱਚੀ ਨੂੰ ਰੇਪ ਕੀਤਾ ਹੈ ਉਹਦਾ ਕੀ ਕਰਾਂਗੇ ਟ੍ਰੇਨਰ ਹੋ ਗਿਆ ਫੀਮੇਲ ਵੈਰੀ ਗੁੱਡ ਬਾਸ ਦੇ ਅੰਦਰ ਲੇਡੀ ਮਾਰਸ਼ਲ ਲੱਗਿਆ ਵੈਰੀ ਨਾਈਸ ਮਗਰ ਇਹ ਜਿਹੜੇ ਕੇਸਸ ਨੇ ਇੱਕ ਘਰ ਦੇ ਅੰਦਰ ਤੁਹਾਡੀ ਆਪਣੀ ਬੇਟੀਆਂ ਦੇ ਨਾਲ ਹੋ ਰਹੇ ਨੇ ਇਹੀ ਮੈਂ ਕਹਿ ਰਹੀ ਹਾਂ ਕਿ ਘਰ-ਘਰ ਦੇ ਅੰਦਰ ਪੁਲਿਸ ਨਹੀਂ ਜਾ ਸਕਦੀ ਘਰ-ਘਰ ਦੇ ਅੰਦਰ ਇਹ ਚੀਜ਼ਾਂ ਨਹੀਂ ਹੋ ਸਕਦੀਆਂ ਘਰ ਦੇ ਅੰਦਰ ਇੱਕ ਫੈਮਿਲੀ ਨੂੰ ਆਪਣਾ ਕੈਰੈਕਟਰ ਉੱਚਾ ਚੱਕਣਾ ਪੈਣਾ ਇੱਕ ਫਾਦਰ ਜੋ ਘਰ ਦੇ ਅੰਦਰ ਰਾਤ ਨੂੰ ਆਪਣੀ ਬੇਟੀ ਨੂੰ ਵਾਇਲਟ ਕਰ ਰਿਹਾ ਉੱਥੇ ਪੁਲਿਸ ਕੀ ਕਰੇਗੀ ਐਮਐਮਸ ਪੂਰਾ ਦੇ ਚ ਕੋਈ ਅਵੇਅਰਨੈਸ ਕੈਂਪ ਇਹਨਾਂ ਚ ਚਾਹੁੰਦਾ ਕਿ ਜਿਹੜੇ ਛੋਟੇ ਬੱਚੇ ਨੇ ਆਲਰੇਡੀ ਚੱਲ ਰਹੇ ਨੇ ਸਾਡੇ ਵੈਟ ਟੱਚ ਗੁੱਡ ਟੱਚ ਬੱਚਿਆਂ ਨੂੰ ਸਿਖਾਣਾ ਉਹਨਾਂ ਨੂੰ ਟ੍ਰੇਨਿੰਗ ਦੇਣੀ ਕਿ ਆਪਣੇ ਆਪ ਚਾਹੇ ਮਾਰਸ਼ਲ ਟ੍ਰੇਨਿੰਗ ਜਾਂ ਇਹ ਸਭ ਚੱਲ ਰਹੇ ਨੇ ਆਪਾਂ ਇਸ ਟਾਈਮ ਇੱਥੇ ਬੈਠੇ ਗੱਲ ਕਰ ਰਹੇ ਜੋ ਘਰਾਂ ਦੇ ਅੰਦਰ ਸ਼ੈਤਾਨ ਬੈਠੇ ਨੇ ਮੈਂ ਸੋਚ ਰਿਹਾ ਕਿ ਇਹਨਾਂ ਤੇ ਠੱਲ ਕਿਵੇਂ ਪਾਈ ਜਾਏਗੀ ਕੀ ਸੋਚ ਰਿਹਾ ਹਾਂ ਕਮਿਸ਼ਨ ਹੈ ਜਿਹੜਾ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਦੀ ਠੱਲ ਕੌਣ ਪਾ ਸਕਦਾ ਇਹਦੀ ਠੱਲ ਅਸੀਂ ਆਪ ਪਾ ਸਕਦੇ ਆ ਇਹਦੀ ਠੱਲ ਹਰ ਘਰ ਦੇ ਅੰਦਰ ਹਰ ਜੋ ਅੱਜਕੱਲ ਛੋਟੇ-ਛੋਟੇ ਆ ਫੈਮਲੀਆਂ ਹੋ ਗਿਆ ਪੁਰਾਣੇ ਟਾਈਮ ਤੋਂ ਸਭ ਦੇਖਦੇ ਸੀਗੇ ਕਿ ਘਰਾਂ ਦੇ ਅੰਦਰ ਗਵਾਂਡਿਆਂ ਦੇ ਘਰ ਦੇ ਅੰਦਰ ਹੀ ਸਾਧਨ ਬੱਚੇ ਖੇਡਦੇ ਰਹਿੰਦੇ ਸੀਗੇ ਬੱਚਿਆਂ ਨੂੰ ਰਾਤ ਨੂੰ ਚੱਕ ਕੇ ਉਥੋਂ ਲੈ ਕੇ ਆਉਣਾ ਪੈਂਦਾ ਸੀ ਘਰ ਵਾਪਿਸ ਜਾਓ ਉਹ ਟਾਈਮ ਵੀ ਸੀਗਾ ਹੁਣ ਇਹ ਟਾਈਮ ਵੀ ਹੈ ਇਹ ਜਿਹੜੇ ਮੋਰਲਸ ਗਿਰਦੇ ਜਾ ਰਹੇ ਨੇ ਸਾਡੇ ਇਹ ਜਿਹੜੀ ਚੀਜ਼ ਆ ਇਹ ਬਹੁਤ ਖਤਰਨਾਕ ਚੀ ਇਹਨੂੰ ਬੋਰਲੀ ਇੰਨਾ ਸਤ ਨੀਚੇ ਕਿਉਂ ਗਿਰਨਾ ਇਹ ਜ਼ਰੂਰੀ ਹੈ ਕਿ ਹਰ ਘਰ ਦੇ ਅੰਦਰ ਹਰ ਪਰਿਵਾਰ ਦੇ ਅੰਦਰ ਚਾਹੇ ਉਹਨਾਂ ਦੀ ਮਾਤਾ ਆ ਜਾਂ ਚਾਹੇ ਪਿਤਾ ਆ ਉਹ ਆਪਣੇ ਬੱਚਿਆਂ ਦੇ ਅੰਦਰ ਕਾਹੋ ਜਿ ਸਸਕਾਰ ਪਾਉਂਦੇ ਨੇ ਤੁਸੀਂ ਦੇਖੋ ਮੈਨੂੰ ਇੰਨਾ ਦੁੱਖ ਲੱਗਿਆ ਇਹ ਲੇਡੀ ਨੂੰ ਦੇਖ ਕੇ ਜਦੋਂ ਅਸੀਂ ਉੱਥੇ ਗਏ ਆ ਉਹ ਕੰਧਾਂ ਨਾਲ ਸਿਰ ਮਾਰ ਮਾਰ ਕੇ ਰੋ ਰਹੀ ਸੀ ਉਹ ਕਹਿ ਰਹੀ ਹੈ ਕਿ ਮੈਂ ਆਪਣੀ ਬੇਟੀ ਨੂੰ ਰੋਜ਼ ਸਵੇਰੇ ਤਿਆਰ ਕਰਾ ਕੇ ਸਕੂਲ ਭੇਜਦੀ ਹੁੰਦੀ ਸੀ ਪਰ ਮੈਨੂੰ ਉਹਦੀ ਲਾਸ਼ ਨੂੰ ਤਿਆਰ ਕਰਨਾ ਪਿਆ ਉਹਨੂੰ ਮਹਿੰਦੀ ਲਾ ਕੇ ਭਜਣਾ ਪਿਆ ਤੇ ਕੀ ਹਾਲਤ ਹੋਏਗੀ ਉਹਦੀ ਦਿਲ ਦੀ ਇਸ ਦੇ ਉੱਤੇ ਸਿੱਖੀ ਕਰ ਸਕਦੇ ਇਹਦੇ ਉੱਤੇ ਸਾਡੇ ਆਪਣੇ ਮੋਰਲਸ ਜਿਹੜੇ ਨੇ ਨਾ ਉਹਨਾਂ ਨੂੰ ਸਟਰੋਂਗ ਕਰਨਾ ਪੈਣਾ ਹੈ ਮੈਮ ਰੇਪ ਦੀ ਪੁਸ਼ਟੀ ਹੋਈ ਹੈ ਹਲੇ ਪੋਸਟਵਰਡ ਰਿਪੋਰਟ ਨਹੀਂ ਆਈ ਹੈ ਥੈਂਕ ਯੂ ਥੈਂਕ ਯੂ ਵੈਰੀ ਮਚ ਥੈਂਕ ਯੂ